ਸਤਿਗੁਰੂ ਕਹਿੰਦੇ, ਭਾਈ ਮੁਗਲੂ, ਅਸੀਂ ਆ ਗਏ ਹਾਂ, ਗੁਰੂ ਨਾਨਕ ਦਾ ਹੱਟ ਤੇਰੇ ਵਾਸਤੇ ਖੁੱਲ ਗਿਆ, ਮੰਗ ਲੈ ਜੋ ਕੁਝ ਮੰਗਣਾ।
ਜਦ ਛੇਵੇਂ ਸਤਿਗੁਰ ਨੇ ਮੁਖੋਂ ਹੱਸ ਕੇ ਤੇ ਫੁਰਮਾਇਆ, ਮੀਰੀ ਤੇ ਪੀਰੀ ਦਾ ਦਾਤਾ ਰਹਿਮਤ ਦੇ ਘਰ ਆਇਆ।
ਤਨ ਮਨ ਧਨ ਲਾ ਕੇ ਤੇ ਸਰਦਾ ਨਾਲ ਤੂੰ ਸੇਵ ਕਮਾਵੇ, ਅਸੀਂ ਖੁਸ਼ ਹਾਂ ਤੇਰੇ ਤੇ, ਸਿੱਖਾ ਮੰਗ ਲੈ ਜੋ ਮਨ ਆਵੇ।
ਜਦ ਛੇਵੇਂ ਸਤਿਗੁਰ ਨੇ ਮੁਖੋਂ ਹੱਸ ਕੇ ਤੇ ਫੁਰਮਾਇਆ, ਮੀਰੀ ਤੇ ਪੀਰੀ ਦਾ ਦਾਤਾ ਰਹਿਮਤ ਦੇ ਘਰ ਆਇਆ।
ਤਨ ਮਨ ਧਨ ਲਾ ਕੇ ਤੇ ਸਰਦਾ ਨਾਲ ਤੂੰ ਸੇਵ ਕਮਾਵੇ, ਅਸੀਂ ਖੁਸ਼ ਹਾਂ ਤੇਰੇ ਤੇ, ਸਿੱਖਾ ਮੰਗ ਲੈ ਜੋ ਮਨ ਆਵੇ।
ਇਹ ਘਰ ਗੁਰੂ ਨਾਨਕ ਦਾ ਰਹਿੰਦਾ ਦਰ ਹਮੇਸ਼ਾ ਖੁੱਲਾ, ਕੋਈ ਮੁੜੇ ਨਿਰਾਸ਼ਾ ਨਾ ਆਵੇ ਜੋ ਭਟਕਿਆ ਤੇ ਭੁੱਲਾ।
ਮਨ ਇੱਛੇ ਫਲ ਮਿਲਦੇ, ਝੋਲੀ ਰਹਿਮਤ ਨਾਲ ਭਰ ਜਾਵੇ, ਅਸੀਂ ਖੁਸ਼ ਹਾਂ ਤੇਰੇ ਤੇ, ਸਿੱਖਾ ਮੰਗ ਲੈ ਜੋ ਮਨ ਆਵੇ।
ਸ਼ਰਧਾ ਨਾਲ ਮਨ ਕਰਕੇ, ਸ਼ਰਧਾ ਨਾਲ ਮਨ ਕਰਕੇ ਜਿਹੜਾ ਵੀ ਹੈ ਸੇਵ ਕਮਾਉਂਦਾ, ਦੁੱਖ ਬਿਨਸਨ ਜਨਮਾਂ ਦੇ ਇੱਥੇ ਉਥੇ ਹੈ ਸੁੱਖ ਪਾਉਂਦਾ।
ਏ ਸੋਮਾ ਅੰਮ੍ਰਿਤ ਦਾ ਨਾ ਕੇ ਕਾਗ ਹੰਸ ਹੋ ਜਾਵੇ, ਅਸੀਂ ਖੁਸ਼ ਹਾਂ ਤੇਰੇ ਤੇ, ਸਿੱਖਾ ਮੰਗ ਲੈ ਜੋ ਮਨ ਆਵੇ।
ਫਲ ਲੱਗਦਾ ਨੀਵਿਆਂ ਨੂੰ, ਫਲ ਲੱਗਦਾ ਨੀਵਿਆਂ ਨੂੰ, ਇਹ ਗੁਰਬਾਣੀ ਹੈ ਸਮਝਾਉਂਦੀ, ਕੌੜੇ ਕਈ ਰੀਠਿਆਂ ਜਿਉ ਜੀਵਨ ਵਿੱਚ ਅੰਮ੍ਰਿਤ ਰਸ ਪਾਉਂਦੀ।
ਅੰਮ੍ਰਿਤ ਦੀਆਂ ਰਿਸ਼ਮਾਂ ਦਾ ਕ੍ਰਿਸ਼ਮਾ ਝਿਮ ਝਿਮ ਰਸ ਵਰਤਾਵੇ, ਅਸੀਂ ਖੁਸ਼ ਹਾਂ ਤੇਰੇ ਤੇ, ਸਿੱਖਾ ਮੰਗ ਲੈ ਜੋ ਮਨ ਆਵੇ।
ਭਗਤੀ ਤੇ ਸ਼ਕਤੀ ਦੇ ਸੋਮੇ ਵਗਣ ਪਿਆਰ ਦੀਆਂ ਲਹਿਰਾਂ, ਜੁਗਤੀ ਤੇ ਮੁਕਤੀ ਦੀਆਂ ਜਿੱਥੇ ਚੱਲਣ ਮੁਹੱਬਤੀ ਨਹਿਰਾਂ।
ਸਿਮਰਨ ਤੇ ਬੰਦਗੀ ਦਾ ਵਿਰਲਾ ਹੀ ਕੋਈ ਲਾਭ ਉਠਾਵੇ, ਅਸੀਂ ਖੁਸ਼ ਹਾਂ ਤੇਰੇ ਤੇ, ਸਿੱਖਾ ਮੰਗ ਲੈ ਜੋ ਮਨ ਆਵੇ।
ਨਿਰਗੁਣ ਤੇ ਸਰਗੁਣ ਦਾ ਜਿੱਥੇ ਮੀਂਹ ਰਹਿਮਤ ਦਾ ਬਰਸੇ, ਉਹ ਤਰ ਗਏ ਭਵ ਜਲ ਚੋਂ ਜਿੰਨਾ ਚਰਨ ਗੁਰਾਂ ਦੇ ਪਰਸੇ।
ਵਿਰਲੇ ਦਰ ਪੁੱਜਦੇ ਨੇ ਜਿੰਨਾ ਰਾਮ ਨਾਮ ਚਿਤ ਲਾਵੇ, ਅਸੀਂ ਖੁਸ਼ ਹਾਂ ਤੇਰੇ ਤੇ, ਸਿੱਖਾਂ ਮੰਗ ਲੈ ਜੋ ਮਨ ਆਵੇ।
ਉਸ ਪਾਕ ਮੁਹੱਬਤ ਦੀਆਂ ਬੂੰਦਾਂ ਅੰਮ੍ਰਿਤ ਬਣ ਕੇ ਤੁੱਠੀਆਂ, ਜਦ ਨਦਰਾ ਹੋ ਜਾਵਣ ਰੇਖਾ ਸਿੱਧੀਆਂ ਹੋਵਣ ਪੁੱਠੀਆਂ।
Nirmal ਬਣ ਦੁਨੀਆ ਤੇ ਯੋਰ ਗੁਲਾਬ ਵਾਂਗ ਖਿੜ ਜਾਵੇ, ਅਸੀਂ ਖੁਸ਼ ਹਾਂ ਤੇਰੇ ਤੇ, ਸਿੱਖਾਂ ਮੰਗ ਲੈ ਜੋ ਮਨ ਆਵੇ।